ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਉਪਰਾਲਾ ਨਹੀਂ, ਇਹ ਸਾਡੇ ਵੱਲੋਂ ਦਿਲੀ ਸੇਵਾ ਜੀ, ਇਹ ਸਾਡੇ ਵੱਲੋਂ ਦਿਲੀ ਸੇਵਾ ਇਹ। ਅਸੀਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਦੇ ਬਰਾਬਰ ਵੀ ਹੈ ਨਹੀਂਗੇ। ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਯਾਦ ਵਿੱਚ ਤੁਹਾਨੂੰ ਪਤਾ ਹੀ ਆ ਕਿ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਪਿੰਡ ਆ, ਜਿੰਨੇ ਵੀ ਕਸਬੇ ਆ ਜਾਂ ਦੂਰ ਦੁਰਾਡੇ ਦੇ ਲੋਕ ਆ, ਉਹ ਸਰਹੰਦ ਮੱਥਾ ਟੇਕਣ ਜਾ ਰਹੇ ਆ, ਉਹਨਾਂ ਨੂੰ ਨਮਨ ਕਰਨ ਜਾ ਰਹੇ ਸ਼ਹੀਦੀ ਨੂੰ, ਚਮਕੌਰ ਸਾਹਿਬ ਜਾ ਰਹੇ ਆ, ਅਨੰਦਪੁਰ ਸਾਹਿਬ ਜਾ ਰਹੇ ਆ। ਸੋ ਅਸੀਂ ਵੀ ਜਾ ਚੁੱਕੇ ਆ, ਅਸੀਂ ਵੀ ਨਮਨ ਕਰ ਚੁੱਕੇ, ਪਰ ਸਾਡੇ ਜੋ ਨਗਰ ਦੇ ਵਿੱਚ ਅਸੀਂ ਇਹ ਸੋਚਿਆ ਵੀ ਅਸੀਂ ਇੱਥੇ ਵੀ ਦੁੱਧ ਦਾ ਲੰਗਰ ਲਗਾ ਕੇ ਅਸੀਂ ਇੱਥੇ ਸੇਵਾ ਹਾਸਲ ਕਰੀਏ, ਅਸੀਂ ਵੀ ਕੁਛ ਨਾ ਕੁਛ ਉਪਰਾਲਾ ਜ਼ਰੂਰ ਕਰੀਏ, ਕਿਉਂਕਿ ਇਹ ਜਿਹੜੀ ਸੇਵਾ ਵਾ, ਇਹ ਸਾਡੇ ਪੰਜਾਬੀਆਂ ਦੇ ਖੂਨ ਦੇ ਵਿੱਚ ਹੀ ਲਿਖੀ ਹੋਈ ਆ। ਜਿੰਨਾ ਟਾਈਮ ਧਰਤੀ ਰਹੂਗੀ, ਓਨਾ ਟਾਈਮ ਸਾਡੇ ਪੰਜਾਬੀ ਇਹ ਸੇਵਾ ਨਿਭਾਉਂਦੇ ਰਹਿਣਗੇ। ਸੋ ਅਸੀਂ ਚੰਡੀਗੜ੍ਹ ਮਾਰਕੀਟ ਦੇ ਵਿੱਚ ਜਿੰਨੇ ਮੇਰੇ ਵੀਰ ਵੱਡੇ ਆ ਮੈਥੋਂ ਜਾਂ ਛੋਟੇ ਆ, ਸਾਰਿਆਂ ਨੇ ਅੱਜ ਜੋ ਗੁੱਡੀਆਂ ਤੁਸੀਂ ਮਗਰ ਦੇਖ ਰਹੇ ਹੋ, ਇਹਨਾਂ ਨੇ ਦਿਲੋਂ ਸੇਵਾ ਨਿਭਾਈ ਆ, ਕਰ ਵੀ ਰਹੇ ਆ। ਸੋ ਪ੍ਰਮਾਤਮਾ ਇਹਨਾਂ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਧਰੇ ਤੇ ਸਾਡੀ ਜਿਹੜੀ ਯੂਥ ਆ, ਉਹਨਾਂ ਨੂੰ ਪਤਾ ਚੱਲੇ, ਪੀੜ੍ਹੀ ਦਰ ਪੀੜ੍ਹੀ ਅਸੀਂ ਗਿਆਨ ਦਈਏ ਇਹਨਾਂ ਨੂੰ ਵੀ ਜੋ ਇਹ ਲੰਗਰ ਆ, ਇਹ ਕਿਉਂ ਲਗਾਏ ਜਾ ਰਹੇ ਆ, ਕਿਹਨਾਂ ਦੀ ਯਾਦ ਵਿੱਚ ਲਗਾਏ ਜਾ ਰਹੇ ਆ, ਉਹਨਾਂ ਨੇ ਆਪਣੇ ਲਈ ਕੀ ਬਲੀਦਾਨ ਦਿੱਤਾ। ਸੋ ਅਸੀਂ ਇਹੀ ਉਪਰਾਲਾ ਦਿਲੋਂ ਸਮਝ ਕੇ ਕੀਤਾ ਜੀ, ਕੋਈ ਅਸੀਂ ਲੋਕ ਦਿਖਾਵਾ ਨਹੀਂ ਕੀਤਾ, ਕਿਉਂਕਿ ਸਾਡੇ ਪੰਜਾਬੀਆਂ ਦੇ ਵਿੱਚ ਇਹ ਚੀਜ਼ਾਂ ਨਿਰੰਤਰ ਚੱਲਦੀਆਂ ਆ ਰਹੀਆਂ ਤੇ ਨਿਰੰਤਰ ਚੱਲਦੀਆਂ ਰਹਿਣਗੀਆਂ। ਸੋ ਮੈਂ ਬਸ ਇਹੀ ਕਹਿਣਾ ਚਾਹੁੰਦਾ ਸਾਡੇ ਸਾਰੇ ਵੀਰਾਂ ਭਰਾਵਾਂ ਨੂੰ ਕਿ ਦਿਲੋਂ ਜੋ ਤੁਸੀਂ ਕੰਮ ਦਿਲੋਂ ਕਰੋਗੇ, ਉਹੀ ਵਧੂ ਫੁੱਲੂਗਾ। ਸੋ ਲੋਕ ਦਿਖਾਵੇ ਲਈ ਕੀਤੇ ਕੰਮ ਕਦੇ ਨਹੀਂ ਵਧਦੇ ਫੁੱਲਦੇ ਹੁੰਦੇ। ਸੋ ਜਿਹੜੇ ਵੀ ਇੱਥੇ ਅਸੀਂ ਕੰਮ ਕਰਦੇ ਪਏ, ਅਸੀਂ ਦਿਲੋਂ ਕਰਦੇ ਪਏ ਆ। ਸੋ ਪ੍ਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ, ਮੇਰੇ ਪੰਜਾਬ ਦੇ ਸਿਰ ਤੇ, ਲੋਕਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਬਣਿਆ ਰਵੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।